ਵਾਲੀ ਕੁਲ ਆਲਮ, ਪਤਿਤ ਪਾਵਨ ਕਿਰਪਾ ਨਿਧਾਨ, ਸ਼ਬਦ ਗੁਰੂ ਦਸਮ ਪਾਤਸ਼ਾਹ ਕੀ ਆਤਮਿਕ ਸਰੂਪ ਜਾਗਦੀ ਜੋਤ, ਜਹਾਰਾ ਜਹੂਰ ਸਰਬ ਕਲਾ ਭਰਪੂਰ, ਖੰਡਾਂ ਔਰ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਮੁਕੱਦਸ ਗੋਦ ਦੇ ਅੰਦਰ ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ ਦੇ ਅੰਦਰ ਸੁਭਾਈਮਾਨ ਗੁਰੂ ਰੂਪ ਸਾਧ ਸੰਗਤ ਜੀਓ, ਜਿੱਥੇ ਉਸ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਦੇ ਸਦਕਾ ਅਸੂ ਦਾ ਮਹੀਨਾ ਜਿਹੜਾ ਹੈ ਉਹ ਬਤੀਤ ਹੋਇਆ ਹੈ ਔਰ ਕੱਤਕ ਦੇ ਮਹੀਨੇ ਦੀ ਆਰੰਭਤਾ ਹੋ ਚੁੱਕੀ ਹੈ। ਕੱਤਕ ਦੇ ਮਹੀਨੇ ਦੀ ਆਰੰਭਤਾ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਪਵਿੱਤਰ ਚਰਨਾਂ ਵਿੱਚ ਅੰਮ੍ਰਿਤ ਵੇਲੇ ਤੋਂ ਆਪ ਜੀ ਨੇ ਗੁਰਦੇਵ ਜੀ ਦੀ ਅਗੰਮੀ ਬਾਣੀ ਸਰਬ ਇੱਛਾ ਪੂਰਵਕ ਸ੍ਰੀ ਆਸਾ ਜੀ ਦੀ ਵਾਰ ਦੇ ਸ਼ਬਦ ਕੀਰਤਨ ਗਾਏ ਸੁਣੇ ਨੇ। ਉਪਰੰਤ ਬਾਰਾਂ ਮਾਹਾਂ ਜੀ ਦਾ ਸੰਪੂਰਨ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਕੱਤਕ ਦੇ ਮਹੀਨੇ ਦੇ ਪ੍ਰਤੀ ਸਤਿਗੁਰੂ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਮਹਾਰਾਜ ਜੀ ਜੋ ਬਚਨ ਕਰਦੇ ਨੇ, ਕਿਉਂਕਿ ਜਿੱਥੇ ਅੱਸੂ ਦਾ ਮਹੀਨਾ ਜਿਹੜਾ ਹੈ ਉਸ ਦੀ ਆਖਰੀ ਤੁਕ ਦੇ ਅੰਦਰ ਮਹਾਰਾਜ ਜੀ ਨੇ ਬਚਨ ਕੀਤੇ ਨੇ ਕਿ ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਾਇਆ ਹਰਿ ਰਾਏ। ਉਹ ਜੀਵ ਇਸਤਰੀਆਂ ਅੱਸੂ ਦੇ ਮਹੀਨੇ ਦੇ ਅੰਦਰ ਸੁੱਖ ਦੇ ਵਿੱਚ ਵਸਿਆ ਨੇ, ਆਨੰਦਿਤ ਹੋਈਆਂ ਨੇ। ਮਾਇਆ ਜਿਨ੍ਹਾਂ ਤੇ ਕਿਰਪਾ ਕੀਤੀ ਹਰ ਰਾਏ, ਉਸ ਪਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਹੋਈ ਹੈ। ਉਹ ਸੁੱਖ ਦੇ ਵਿੱਚ ਉਹਨਾਂ ਦਾ ਜੀਵਨ ਜਿਹੜਾ ਉਹ ਬਤੀਤ ਹੋਇਆ। ਹੁਣ ਸਾਰਿਆਂ ਤੇ ਮਾਇਆ ਨਹੀਂ ਹੋਈ, ਸਾਰੇ ਤੇ ਗੁਰਦੇਵ ਦੀ ਸ਼ਰਨ ਦੇ ਵਿੱਚ ਵੀ ਨਹੀਂ ਆਏ ਹੋਣ। ਉਹਨਾਂ ਪ੍ਰਤੀ ਮਹਾਰਾਜ ਜੀ ਕੀ ਬਚਨ ਕਰਦੇ ਨੇ, ਜੋ ਪੰਚਮ ਗੁਰਦੇਵ ਸ਼ਹੀਦਾਂ ਦੇ ਸਿਰਤਾਜ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਰਾਂ ਮਹਾ ਜੀ ਦੇ ਅੰਦਰ ਮਾਝ ਰਾਗ ਦੇ ਅੰਦਰ ਉਚਾਰਨ ਕੀਤਾ, ਉਹਦੇ ਪ੍ਰਤੀ ਮਹਾਰਾਜ ਜੀ ਫਿਰ ਇਸ ਤਰ੍ਹਾਂ ਬਚਨ ਕਰਦੇ ਨੇ।
ਕਤਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ।
ਕੱਤਕ ਯਾਨੀ ਕੱਤਕ ਦਾ ਮਹੀਨਾ, ਕਰਮ ਜਿਹੜੇ ਆਪਣੇ ਕਰਮ ਕੀਤੇ ਹੋਏ ਨੇ, ਜੇ ਜੀਵਨ ਦੇ ਅੰਦਰ ਇਸ ਜੀਵ ਨੂੰ ਦੁੱਖ ਮਿਲਿਆ ਹੈ ਉਹ ਕੀਤੇ ਹੋਏ ਕਰਮਾਂ ਦਾ ਹੈ, ਸੁੱਖ ਮਿਲਿਆ ਹੈ ਉਹ ਬੀਜੇ ਹੋਏ ਬੀਜ ਦਾ ਸਦਕਾ ਹੈ। ਕੋਈ ਤਕਲੀਫ ਹੈ, ਕੋਈ ਦਰਦ ਹੈ, ਕੋਈ ਝੋਰਾ ਹੈ, ਉਹ ਸਭ ਕੁਝ ਹੀ ਮਹਾਰਾਜ ਜੀ ਕਹਿੰਦੇ ਨੇ ਉਹ ਕੀਤੇ ਹੋਏ ਕਰਮਾਂ ਦਾ ਫਲ ਇਸ ਜੀਵ ਨੂੰ ਮਿਲਿਆ ਹੈ। ਮਤਾਂ ਕਿਸੇ ਨੂੰ ਹੋਰ ਨੂੰ ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ। ਮਹਾਰਾਜ ਜੀ ਕਹਿੰਦੇ ਇਹ ਸਭ ਕੁਝ ਜੋ ਕੁਝ ਤੂੰ ਬੀਜਿਆ ਉਹ ਕੁਝ ਤੈਨੂੰ ਵੱਢਣਾ ਪੈਣਾ। ਜਿੱਥੇ ਕਰਮਾਂ ਦੇ ਪ੍ਰਤੀ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਪਵਿੱਤਰ ਬਾਣੀ ਦੇ ਅੰਦਰ ਬਚਨ ਕਰਦੇ ਨੇ ਕਿ ਜੀਵ ਜਿਹੜਾ ਹੈ ਉਹ ਦਿਨ ਰਾਤ ਉਹ ਕਰਮ ਜਿਹੜੇ ਨੇ ਉਹ ਚੰਗੇ ਵੀ ਹੋ ਸਕਦੇ ਨੇ ਔਰ ਮੰਦੇ ਵੀ ਹੋ ਸਕਦੇ ਨੇ। ਉਹਨਾਂ ਕਰਮਾਂ ਨੂੰ ਦਿਨ ਰਾਤ ਇਨਸਾਨ ਜਿਹੜਾ ਹੈ ਉਹ ਕਮਾਉਂਦਾ ਹੈ। ਪਵਿੱਤਰ ਬਾਣੀ ਦੇ ਅੰਦਰ ਮਹਾਰਾਜ ਜੀ ਬਚਨ ਕਰਦੇ ਨੇ, ਦਿਨ ਰਾਤ ਕਮਾਇੰਦੜੋ ਸੋ ਆਇਓ ਮਾਥੈ। ਜੋ ਕੁਝ ਵੀ ਦਿਨ ਰਾਤ ਇਸ ਨੇ ਚੰਗੇ ਕੀਤੇ ਚੰਗਾ ਮਿਲਿਆ, ਮੰਦੇ ਕੀਤੇ ਮੰਦਾ ਮਿਲਿਆ, ਉਹ ਦਿਨ ਰਾਤ ਕਮਾਇਆ। ਜੇ ਮਾੜਾ ਕੀਤਾ ਫਿਰ ਉਹ ਪਰਮੇਸ਼ਵਰ ਜੀ ਤੋਂ ਤਾਂ ਓਹਲਾ, ਪਰਮੇਸ਼ਵਰ ਤੋਂ ਓਹਲਾ ਹੋ ਨਹੀਂ ਸਕਦਾ। ਮਹਾਰਾਜ ਜੀ ਕਹਿੰਦੇ ਦਿਨ ਰਾਤ ਕਮਾਇੰਦੜੋ ਸੋ ਆਇਓ ਮਾਥੈ, ਜਿਸ ਤੋਂ ਲੁਕਾਇੰਦੜੋ ਸੋ ਵੇਖੈ ਸਾਥੈ। ਜਿਸ ਤੋਂ ਲੁਕਾਉਣਾ ਚਾਹੁੰਦਾ ਸੀ ਉਹ ਤੇ ਹਰ ਵੇਲੇ ਵੇਖਦਾ ਹੈ, ਉਹ ਤੇ ਸਦ ਵੇਖਦਾ ਹੈ, ਉਹ ਤੇ ਸਦ ਸੁਣਦਾ ਹੈ, ਉਹ ਤੇ ਤੇਰੇ ਸਦਾ ਹੀ ਨਾਲ ਹੈ। ਪਰ ਇਸ ਨੇ ਜਾਣਿਆ ਨਹੀਂ, ਨਾਲ ਉਸ ਤੋਂ ਲੁਕਾ ਕੇ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਮਹਾਰਾਜ ਜੀ ਬਾਣੀ ਦੇ ਅੰਦਰ ਬਚਨ ਕਰਦੇ ਨੇ, ਹੱਟ ਪੱਟਣ ਵਿੱਚ ਮੰਦਰ ਭੰਨੈ ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛੁਪਾਵੈ। ਉਸ ਪਰਮਾਤਮਾ ਤੋਂ ਕਿੱਥੋਂ ਛੁਪਾਵੇਗਾ, ਕਿਸ ਤਰ੍ਹਾਂ ਛੁਪਾ ਲਵੇਗਾ? ਉਹ ਤੇ ਸਦਾ ਹੀ ਤੇਰੇ ਨਾਲ ਸੀ। ਮਹਾਰਾਜ ਜੀ ਬਚਨ ਕਰਦੇ ਧੰਨ ਗੁਰੂ ਗੋਬਿੰਦ ਸਿੰਘ, ਦੁਕਾਲੰ ਪ੍ਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਤੇ ਨਾਲ ਸੀ, ਪਰ ਇਸ ਨੇ ਕੋਸ਼ਿਸ਼ ਕੀਤੀ ਬੜੇ ਇਹੋ ਜਿਹੇ ਕੰਮ ਕਰਨ ਦੀ, ਕਾਰਜ ਕਰਨ ਦੀ, ਜਿਹੜੇ ਸਮਾਜ ਤੋਂ ਵਿਰੋਧੀ ਕਾਰਜ ਸਨ। ਪਰ ਪਰਮੇਸ਼ਵਰ ਤੇ ਵੇਖਦਾ, ਉਹ ਤੇ ਸਦਾ ਵੇਖਦਾ। ਤੋ ਕਹਿਣ ਤੋਂ ਭਾਵ ਜਿਹੜਾ ਕਿਤੇ ਦੁੱਖ ਮਿਲਿਆ ਹੈ, ਕੁਛ ਦਰਦ ਮਿਲਿਆ ਹੈ, ਕੋਈ ਤਕਲੀਫ ਹੋਈ ਹੈ, ਉਹ ਤੇਰੇ ਕੀਤੇ ਹੋਏ ਕਰਮਾਂ ਦਾ ਫਲ ਹੈ। ਇਹਨਾਂ ਕਰਮਾਂ ਨੂੰ ਵਿਦਵਾਨ ਸੱਜਣਾ ਨੇ ਤਿੰਨ ਤਰ੍ਹਾਂ ਦਾ ਮੰਨਿਆ ਮੁੱਖ ਤੌਰ ਤੇ, ਤੇ ਵੈਸੇ ਚੰਗੇ ਤੇ ਮਾੜੇ ਹੋਣੇ ਹੀ ਨੇ, ਚੰਗੇ ਹੋਣ ਕਰਮ ਜਾਂ ਮਾੜੇ ਉਹ ਤੇ ਹੈ ਨਹੀਂ ਨੇ, ਪਰ ਤਿੰਨ ਤਰ੍ਹਾਂ ਦਾ ਮੰਨਿਆ। ਇੱਕ ਕਿਰਿਆਮਾਨ ਕਰਮ ਨੇ, ਇੱਕ ਸੰਚਿਤ ਕਰਮ ਨੇ, ਇੱਕ ਪ੍ਰਾਲਬਧ ਕਰਮ ਨੇ। ਜਿਸ ਜਿਸ ਤਰ੍ਹਾਂ ਦਾ ਇਹ ਜੀਵ ਇਨਸਾਨ ਸੰਸਾਰ ਦੇ ਵਿੱਚ ਵਿਚਰਦਾ ਹੈ, ਉਸ ਤਰ੍ਹਾਂ ਦੇ ਇਸ ਦੇ ਅੰਦਰ ਜਿਹੜੇ ਉਹ ਸੈੱਲ ਪੈਦਾ ਹੋਣ ਦੇ ਨਾਲ ਇਸ ਤਰ੍ਹਾਂ ਫਿਰ ਇਸ ਨੂੰ ਉਹੋ ਜਿਹਾ ਇਹਦਾ ਸੁਭਾਅ ਬਣ ਜਾਏ, ਉਹੋ ਜਿਹੇ ਸੁਭਾਅ ਦੇ ਨਾਲ ਫਿਰ ਜਿਹੋ ਜਿਹੇ ਕਰਮ ਕਰਦਾ ਹੈ, ਉਹੋ ਜਿਹਾ ਫਿਰ ਇਸ ਨੂੰ ਫਲ ਮਿਲਦਾ ਹੈ। ਕਿਰਿਆਮਾਨ ਕਰਮ ਨੂੰ ਜੇ ਸਮਝਣਾ ਹੋਵੇ ਸੌਖੇ ਤਰੀਕੇ ਦੇ ਨਾਲ ਇਹਨਾਂ ਤਿੰਨਾਂ ਕਰਮਾਂ ਨੂੰ, ਤਾਂ ਜਿਸ ਤਰ੍ਹਾਂ ਤੁਸੀਂ ਪਿੱਛੇ ਛੇ ਮਹੀਨੇ ਪਹਿਲਾਂ ਕੋਈ ਫਸਲ ਬੀਜੀ, ਉਸ ਦੇ ਅੰਦਰ ਛੇ ਮਹੀਨੇ ਮਸ਼ੱਕਤ ਕੀਤੀ, ਮਿਹਨਤ ਕੀਤੀ, ਉਹ ਸਾਰਾ ਕਿਰਿਆਮਾਨ ਕਰਮ ਦੇ ਵਿੱਚ ਆਇਆ। ਫਿਰ ਸੰਚਿਤ ਕਰਮ ਕਿਹੜਾ? ਜਿਹੜਾ ਫਿਰ ਉਹ ਫਸਲ ਵਿੱਚ ਵੇਚ ਵੱਟ ਕੇ ਜੋ ਮਾਇਆ ਇਤ ਆਦਿਕ ਤੁਹਾਨੂੰ ਮਿਲੀ, ਉਹ ਤੁਹਾਡੇ ਸੰਚਿਤ ਕਰਮ ਹੋ ਗਏ। ਫਿਰ ਉਸ ਮਾਇਆ ਨੂੰ ਤੁਸੀਂ ਕਿਤੇ ਬੈਂਕ ਦੇ ਵਿੱਚ ਜਮ੍ਹਾਂ ਕਰਾ ਦਿੱਤਾ, ਉਹ ਤੁਹਾਡੇ ਪ੍ਰਾਲਬਧ ਕਰਮ ਬਣ ਗਏ ਤਾਂ ਕਿ ਤੁਹਾਡੇ ਜੀਵਨ ਦੇ ਅੰਦਰ ਕਿਸੇ ਸਮੇਂ ਵੀ ਤੁਹਾਡੇ ਕੰਮ ਆ ਸਕੇ। ਇਹਨਾਂ ਕਰਮਾਂ ਨੂੰ ਹੁਣ ਜੇ ਜੀਵ ਚੰਗੇ ਕਰਮ ਕਰਦਾ, ਕਹਿਣ ਤੋਂ ਭਾਵ ਕਰਮ ਜੇ ਚੰਗੇ ਕੀਤੇ, ਜੇ ਮਾੜੇ ਕੀਤੇ ਮਾੜਾ, ਚੰਗੇ ਕੀਤੇ ਚੰਗਾ। ਮਹਾਰਾਜ ਜੀ ਆਪਣੀ ਪਵਿੱਤਰ ਬਾਣੀ ਦੇ ਅੰਦਰ ਬਚਨ ਕਰਦੇ ਨੇ, ਆਪਨ ਬੀਜ ਆਪੇ ਹੀ ਖਾਏ। ਜਿਹੋ ਜਿਹਾ ਬੀਜ ਬੀਜਦਾ, ਕਿਉਂਕਿ ਜਦੋਂ ਆਪਾਂ ਵੇਖਦੇ ਹਾਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਜੇਠ ਹਾੜ ਦੇ ਮਹੀਨੇ ਦੇ ਅੰਦਰ ਆਮ ਤੌਰ ਤੇ ਖੇਤਾਂ ਦੇ ਅੰਦਰ ਜੋ ਘਾਹ ਇਤ ਆਦਿ ਉਹ ਵੀ ਸੁੱਕਾ ਹੁੰਦਾ ਹੈ, ਔਰ ਸਾਉਣ ਦੇ ਮਹੀਨੇ ਦੇ ਅੰਦਰ ਜਦੋਂ ਬਰਸਾਤ ਹੋਈ ਤਾਂ ਫਿਰ ਉਹ ਘਾਹ ਇਤ ਆਦਿਕ ਆਪਣੇ ਆਪ ਨਹੀਂ ਫੁੱਟਦਾ ਉਗਦਾ, ਕਿਉਂਕਿ ਉਹ ਬੀਜ ਧਰਤੀ ਦੇ ਅੰਦਰ ਪਿਆ ਸੀ, ਉਹ ਬੀਜ ਉਸ ਨੂੰ ਪਾਣੀ ਮਿਲਿਆ, ਉਸ ਦੇ ਨਾਲ ਉਹ ਉੱਗ ਜਾਂਦਾ ਹੈ। ਇਸ ਤਰ੍ਹਾਂ ਜੀਵ ਜਿਹੜਾ ਹੈ ਚਾਹੁੰਦਾ ਤੇ ਮੈਨੂੰ ਸੰਸਾਰ ਦੇ ਸਾਰੇ ਸੁੱਖ ਮਿਲ ਜਾਣ, ਚਾਹੁੰਦਾ ਹੈ ਮੈਨੂੰ ਵਧੀਆ ਖਾਣ ਨੂੰ ਇਤ ਆਦਿਕ ਪਦਾਰਥ ਮਿਲ ਜਾਣ। ਫਰੀਦ ਸਾਹਿਬ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਫਰੀਦਾ ਲੋੜੈ ਦਾਖ ਬਿਜੋਰੀਆਂ ਕਿੱਕਰ ਬੀਜੈ ਜੱਟ, ਹੰਢੈ ਉਨ ਕਤਾਇਂਦਾ ਪੈਦਾ ਲੋੜੈ ਪੱਟ। ਚਾਹੁੰਦਾ ਮੈਨੂੰ ਬਿਜੋਰ ਦੀਆਂ ਸੋਹਣੀਆਂ ਦਾਖਾਂ ਖਾਣ ਨੂੰ ਮਿਲਣ, ਪਰ ਬੀਜ ਜੇ ਕਿੱਕਰ ਦਾ ਬੀਜਿਆ ਫਿਰ ਕਿੱਕਰ ਹੀ ਜੰਮਣੀ ਆ, ਫਿਰ ਦਾਖਾਂ ਨਹੀਂ ਕਿੱਕਰ ਨੂੰ ਲੱਗਣੀਆਂ। ਤੇ ਇਸ ਤਰ੍ਹਾਂ ਡਾਕਟਰ ਭਾਈ ਵੀਰ ਸਿੰਘ ਨੇ ਬੜੇ ਪਿਆਰੇ ਬਚਨ ਕੀਤੇ ਨੇ। ਉਹਨਾਂ ਨੇ ਆਪਣੀ ਕਵਿਤਾ ਦੇ ਅੰਦਰ ਇਹ ਸਾਨੂੰ ਸਮਝਾਉਣ ਦੇ ਵਾਸਤੇ ਮਹਾਰਾਜ ਜੀ ਨੇ ਜਿੱਥੇ ਪਵਿੱਤਰ ਬਾਣੀ ਬਖਸ਼ਿਸ਼ ਕੀਤੀ ਹੈ, ਡਾਕਟਰ ਭਾਈ ਵੀਰ ਸਿੰਘ ਦੀਆਂ ਜਿਹੜੀਆਂ ਕਵਿਤਾਵਾਂ ਨੇ ਉਹ ਬੜੀਆਂ ਪਿਆਰੀਆਂ। ਉਹਨਾਂ ਦੇ ਅੰਦਰੋਂ ਕਹਿੰਦੇ ਨੇ, ਦਾਖਾਂ ਅਤੇ ਅੰਗੂਰੀ ਸੀਸੇ ਕੁਦਰਤ ਆਪ ਬਣਾਏ। ਪਰਮੇਸ਼ਵਰ ਨੇ ਬਣਾਈਆਂ ਦਾਖਾਂ ਇਤ ਆਦਿਕ, ਅੰਗੂਰ ਬਣਾਏ, ਦਾਖਾਂ ਬਣੀਆਂ ਉਹਨਾਂ ਤੋਂ।
ਉਹਨਾਂ ਦੇ ਅੰਦਰ ਫਿਰ ਬੜਾ ਰਸ ਭਰ ਭਰ ਕੇ ਕਹਿੰਦੇ ਉਹ ਵੇਲਾਂ ਦੇ ਗਲ ਦੇ ਨਾਲ ਲਟਕ ਗਏ, ਤੇ ਉਹਨਾਂ ਦੇ ਵਿੱਚ ਫਿਰ ਇਸ ਨੇ ਤੋੜ ਕੇ ਇਸ ਨੇ ਮੱਟ ਦੇ ਵਿੱਚ ਪਾ ਕੇ ਕਿਸੇ ਨੇ ਉਹਦੀ ਸ਼ਰਾਬ ਬਣਾ ਲਈ। ਉਹਨਾਂ ਤੋੜ ਮੱਟ ਵਿੱਚ ਪਾਏ, ਰੱਖ ਰੱਖ ਕੇ ਧੜਕਾਏ, ਦੁੱਖ ਦੇਵੈ ਦਾਰੂ ਉਸ ਵਿੱਚੋਂ ਉਹ ਹੈ ਆਪ ਬਣਾਏ। ਕਹਿੰਦੇ ਉਸ ਦੇ ਵਿੱਚ ਦੁੱਖ ਤਾਂ ਫਿਰ ਉਸ ਵੇਲਾਂ ਦਾ ਦੋਸ਼ ਨਹੀਂ, ਨਾ ਹੀ ਦੋਸ਼ ਅੰਗੂਰ ਦਾ ਹੈ, ਨਾ ਹੀ ਦਾਖਾਂ ਦਾ ਹੈ, ਉਹ ਤੇਰੇ ਕੀਤੇ ਕਰਮਾਂ ਦਾ ਹੀ ਫਲ ਹੈ ਜਿਹੜਾ ਤੂੰ ਉਸ ਨੂੰ ਕਰਮ ਆਪਣੇ ਕਰਕੇ, ਉਹ ਘਟੀਆ ਕਰਮ ਕਰਕੇ ਜਿਹੜੀ ਚੀਜ਼ ਬਣਾਈ, ਉਸ ਦੋਸ਼ ਉਸ ਦਾ ਨਹੀਂ, ਦੋਸ਼ ਅੰਗੂਰਾਂ ਦਾ ਨਹੀਂ, ਨਾ ਦੋਸ਼ ਦਾਖਾਂ ਦਾ, ਦੋਸ਼ ਤੇਰੇ ਕੀਤੇ ਕਰਮਾਂ ਦਾ ਹੈ। ਤੋ ਜਿਹੋ ਜਿਹੇ ਕਰਮ ਇਨਸਾਨ ਇਸ ਜੀਵਨ ਦੇ ਵਿੱਚ ਆਪਣੇ ਕਰਦਾ ਹੈ, ਉਹੋ ਜਿਹੇ ਫਿਰ ਇਸ ਨੂੰ ਜਿਹੜਾ ਉਹ ਫਲ ਮਿਲਣਾ ਹੀ ਮਿਲਣਾ ਹੈ। ਮਹਾਰਾਜ ਜੀ ਪਵਿੱਤਰ ਬਾਣੀ ਦੇ ਅੰਦਰ ਬਚਨ ਕਰਦੇ ਨੇ, ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਜੇ ਕੀਤੇ ਕਰਮਾਂ ਦਾ ਫਲ ਤੈਨੂੰ ਭੁਗਤਣਾ ਹੈ ਸੱਜਣਾ, ਫਿਰ ਕਰਮਾਂ ਪ੍ਰਤੀ ਤੈਨੂੰ ਸੁਚੇਤ ਹੋਣਾ ਪਵੇਗਾ। ਮਹਾਰਾਜ ਜੀ ਇੱਥੇ ਪ੍ਰਮਾਣ ਕਰਦੇ ਨੇ, ਫਿਰ ਕੱਤਕ ਕਰਮ ਕਮਾਵਨੇ ਦੋਸ਼ ਨਾ ਕਾਹੂ, ਕਿਉਂਕਿ ਪਵਿੱਤਰ ਬਾਣੀ ਦੇ ਅੰਦਰ ਮਹਾਰਾਜ ਜੀ ਬਚਨ ਕਰਦੇ ਨੇ, ਸੁਖ ਦੁੱਖ ਪੂਰਬ ਜਨਮ ਕੇ ਕੀਏ ਸੋ ਜਾਣੈ ਜਿਨ ਦਾਤੈ ਦੀਏ, ਕਿਸ ਕੋ ਦੋਸ਼ ਦੇਹ ਤੋ ਪ੍ਰਾਨੀ ਸੋ ਆਪਣਾ ਕੀਆ ਕਰਾਰਾ ਹੈ। ਈਰਾਨ ਦੇ ਸੂਫੀ ਸੰਤ ਉਹਨਾਂ ਨੇ ਬੜੇ ਪਿਆਰੇ ਬਚਨ ਕੀਤੇ, ਕਹਿੰਦੇ ਜੇ ਕਰਮ ਕਰਕੇ ਕੋਈ ਮਾੜੇ ਕਰਮ ਕਰਕੇ ਕਹਿੰਦੇ ਫਿਰ ਮੇਰੇ ਕੋਲ ਆਇਆ, ਫਿਰ ਮੇਰੇ ਕੋਲ ਇਲਾਜ ਨਹੀਂ। ਉਸਦਾ ਇੱਕ ਸੱਜਣ ਬੜਾ ਦੁਖੀ ਔਰ ਉਹ ਉਸਦੇ ਕੋਲ ਆਇਆ, ਉਸਨੇ ਉਸ ਨੂੰ ਜਵਾਬ ਦਿੱਤਾ, ਕਹਿੰਦੇ ਯਾਰ ੜਾ ਖੁਦ ਕਰਦਾ ਰਾਹ, ਇਲਾਜ ਨੇਸਤ, ਕਹਿੰਦੇ ਇਹਦਾ ਇਲਾਜ ਨਹੀਂ ਜਿਹੜਾ ਤੂੰ ਕੀਤਾ, ਇਹ ਤੈਨੂੰ ਭੁਗਤਣਾ ਪੈਣਾ। ਔਰ ਇਹ ਮਤ ਭਰਮ ਭੁੱਲ ਜੇ ਕਰ ਰਿਹਾ ਹੈ, ਕਿਉਂਕਿ ਬੀਜ ਅੱਜ ਬੀਜਿਆ ਹੈ, ਕੁਝ ਸਮੇਂ ਬਾਅਦ ਉਹਦੀ ਫਸਲ ਤਿਆਰ ਹੁੰਦੀ ਹੈ, ਜਾਂ ਕੋਈ ਦਰਖਤ ਦਾ ਬੀਜ ਲਾਇਆ ਹੈ, ਉਹ ਬਹੁਤ ਸਮਾਂ ਪਾ ਕੇ ਉਸ ਨੂੰ ਫਲ ਲੱਗਣਾ ਹੈ। ਇਹ ਨਹੀਂ ਕਿ ਅੱਜ ਬੀਜ ਬੀਜਿਆ ਤੈਨੂੰ ਅੱਜੇ ਫਲ ਨਹੀਂ, ਉਸ ਦਾ ਫਲ ਸਮਾਂ ਪਾ ਕੇ ਮਿਲਣਾ। ਕਹਿੰਦੇ ਯਾਰ ੜਾ ਖੁਦ ਕਰਦਾ ਰਾਹ, ਇਲਾਜ ਨੇ ਇਸ ਦਾ ਇਲਾਜ ਮੇਰੇ ਕੋਲ ਨਹੀਂ ਕਹਿੰਦੇ। ਔਰ ਇਹ ਖਿਆਲ ਰੱਖੀ, ਯਾਦ ਰੱਖੀ, ਕਹਿੰਦੇ ਕਰਦਨੀ ਖੁਆਇਸ਼ ਉਹ ਆਮਦਨੀ ਪੇਸ਼। ਕਹਿੰਦੇ ਇਹ ਵੀ ਮਤ ਭਰਮ ਦੇ ਵਿੱਚ ਰਵੀਂ ਕਿ ਮੈਂ ਲੁਕਾ ਕੇ ਬੜੇ ਇਹੋ ਜਿਹੇ ਕਾਰਜ ਕਰ ਲਏ ਨੇ ਜਿਨ੍ਹਾਂ ਦਾ ਕਿਸੇ ਸੰਸਾਰ ਨੂੰ ਪਤਾ ਨਹੀਂ। ਹੋ ਸਕਦਾ ਸੰਸਾਰ ਤੋਂ ਓਹਲਾ ਕਰ ਸਕਦਾ ਹੈ, ਸੀਸੀਟੀਵੀ ਕੈਮਰੇ ਤੋਂ ਬਚ ਸਕਦਾ ਹੈ, ਪਰ ਉਸ ਦੇ ਕੈਮਰੇ ਤੋਂ, ਰੱਬ ਜੀ ਦੇ ਕੈਮਰੇ ਤੋਂ ਤੂੰ ਨਹੀਂ ਬਚ ਸਕਦਾ। ਕਹਿੰਦੇ ਭਾਈ ਉਹ ਇਹ ਤੂੰ ਯਾਦ ਰੱਖੀ, ਜਿਹੋ ਜਿਹਾ ਕਰਮ ਤੂੰ ਕਰ ਰਿਹਾ ਹੈ ਉਹ ਤੇਰੇ ਸਾਹਮਣੇ ਆਉਣ ਵਾਲਾ ਔਰ ਭੁਗਤਣਾ ਪੈਣਾ ਇਸ ਨੂੰ।
ਇੱਥੇ ਮਹਾਰਾਜ ਜੀ ਇਹ ਪ੍ਰਮਾਣ ਕਰਦੇ ਨੇ ਭਾਈ, ਕਹਿੰਦੇ ਕੱਤਬ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਮਤਾਂ ਕਿਸੇ ਹੋਰ ਦੇ ਸਿਰ ਤੇ, ਕਿਉਂਕਿ ਸੰਸਾਰ ਦਾ ਵਿਧਾਨ ਹੈ, ਵੱਡਾ ਮਨੁੱਖ ਜਿਹੜਾ ਹੁੰਦਾ ਹੈ ਉਹ ਚਾਹੁੰਦਾ ਹੈ ਕਿ ਮੇ ਦੋਸ਼ ਬੇਸ਼ੱਕ ਤੋਂ ਉਸਨੇ ਕੀਤਾ ਹੋਵੇ, ਉਹ ਇਹ ਸੋਚਦਾ ਹੈ ਕਿ ਮੈਂ ਆਪਣੇ ਛੋਟੇ ਕਿਸੇ ਹੋਰ ਜੀਵ ਤੇ ਇਹ ਦੋਸ਼ ਨੂੰ ਮੜ੍ਹ ਦੇਵਾਂ ਤੇ ਮੈਂ ਬਚ ਜਾਵਾਂ। ਪਰ ਸੱਚੇ ਪਾਤਸ਼ਾਹ ਕਹਿੰਦੇ ਇੱਥੇ ਸੰਸਾਰ ਦੇ ਵਿੱਚ ਹੋ ਸਕਦਾ ਹੈ, ਸੰਸਾਰ ਦੀ ਕਚਹਿਰੀ ਦੇ ਵਿੱਚ ਹੋ ਸਕਦਾ ਹੈ ਕਿ ਤੂੰ ਦੋਸ਼ ਆਪਣਾ ਕਿਸੇ ਹੋਰ ਦੇ ਸਿਰ ਤੇ ਮੜ੍ਹ ਦੇਵੇਂ, ਪਰ ਪਰਮੇਸ਼ਰ ਦੀ ਕਚਹਿਰੀ ਦੇ ਅੰਦਰ, ਉਸ ਦੀ ਦਰਗਾਹ ਦੇ ਅੰਦਰ ਉੱਥੇ ਸੱਚੋ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜਮਾਲਿਆ। ਪਵਿੱਤਰ ਬਚਨ ਮਹਾਰਾਜ ਦੇ ਬਾਣੀ ਦੇ ਅੰਦਰ ਆਉਂਦੇ ਨੇ। ਸੋ ਮਹਾਰਾਜ ਜੀ ਕਹਿੰਦੇ ਭਾਈ ਇਹ ਦੋਸ਼ ਮਤਾ ਤੂੰ ਸੋਚ ਕਿਸੇ ਤੇ ਮੜ੍ਹ ਦੇਵੇਂਗਾ, ਇਹ ਫਿਰ ਤੈਨੂੰ ਆਪਣਾ ਜਿਹੜਾ ਹੈ ਬੀਜਿਆ ਹੋਇਆ ਬੀਜ ਆਪੇ ਹੀ ਵੱਢਣਾ ਪੈਣਾ, ਫਿਰ ਹੋਰ ਤੇ ਦੋਸ਼ ਦੇਣ ਦੀ ਲੋੜ ਨਹੀਂ। ਸਤਿਗੁਰੂ ਜੀ ਅੱਗੇ ਬਚਨ ਕਰਦੇ ਨੇ,
ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ।
ਪਿਆਰ ਸਹਿਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਪਰਮਾਤਮਾ ਤੋਂ ਭੁੱਲਿਆ, ਅਕਾਲ ਪੁਰਖ ਵਾਹਿਗੁਰੂ ਉਹਦੀ ਯਾਦ ਨੂੰ ਖੁਜਾਇਆ, ਉਸ ਨੂੰ ਯਾਦ ਕੀਤੇ ਤੋਂ ਬਿਨਾਂ ਕੀ ਹੋਇਆ, ਫਿਰ ਜਿਹੜੇ ਰੋਗ ਨੇ ਉਹ ਆ ਕੇ ਇਸ ਨੂੰ ਘੇਰਾ ਪਾ ਲੈਂਦੇ ਨੇ। ਪਵਿੱਤਰ ਬਚਨ ਮਹਾਰਾਜ ਜੀ ਬਾਣੀ ਦੇ ਅੰਦਰ ਕਰਦੇ ਨੇ, ਹਰ ਬਿਸਰਤ ਸਦਾ ਖੁਆਰੀ। ਉਹ ਵਿਸਰਨ ਦੇ ਨਾਲ ਪਰਮੇਸ਼ਵਰ ਜਿਹੜਾ ਵਿਸਰਨ ਦੇ ਨਾਲ ਫਿਰ ਇਸ ਨੂੰ ਜਿਹੜੇ ਰੋਗ ਘੇਰ ਲੈਂਦੇ ਨੇ। ਮਹਾਰਾਜ ਜੀ ਬੜੇ ਪਿਆਰੇ ਬਚਨ ਕਰਦੇ ਨੇ ਆਪਣੀ ਬਾਣੀ ਦੇ ਅੰਦਰ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਰਲਾਏ। ਪਰਮੇਸ਼ਰ ਤੇ ਭੁੱਲਿਆ, ਰੱਬ ਜੀ ਦੀ ਯਾਦ ਤੋਂ ਬਿਨਾਂ, ਉਸ ਨੂੰ ਯਾਦ ਕਰੇ ਤੋਂ ਬਿਨਾਂ ਵਿਸਰਨਾ ਤੇ ਨਹੀਂ ਚਾਹੀਦਾ, ਕਿਉਂਕਿ ਮਹਾਰਾਜ ਜੀ ਬਾਣੀ ਦੇ ਅੰਦਰ ਕਹਿੰਦੇ ਨੇ ਸੋ ਕਿਉ ਵਿਸਰੈ ਜਿਨ ਸਭ ਕੁਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ। ਉਸ ਦੀ ਯਾਦ ਹੀ ਜੀਵਨ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਪਵਿੱਤਰ ਬਚਨ ਕਰਦੇ ਨੇ, ਕਹਿੰਦੇ ਜਦੋਂ ਮੈਂ ਉਸ ਨੂੰ ਯਾਦ ਕਰਦਾ ਤਾਂ ਮੈਨੂੰ ਆਤਮਿਕ ਜੀਵਨ ਮਿਲਦਾ ਹੈ, ਜਦੋਂ ਉਸ ਦੀ ਯਾਦ ਮੈਨੂੰ ਚੇਤੇ ਤੋਂ ਭੁੱਲ ਜਾਂਦੀ ਹੈ ਤਾਂ ਮੇਰੀ ਆਤਮਿਕ ਤੌਰ ਤੇ ਮੌਤ ਹੋ ਜਾਂਦੀ ਹੈ। ਤੁਸੀਂ ਰੋਜ਼ ਪੜ੍ਹਦੇ ਹੋ, ਆਖਾ ਜੀਵਾ ਵਿਸਰੈ ਮਰ ਜਾਓ। ਸੱਚੇ ਪਾਤਸ਼ਾਹ ਜੀ ਜਦੋਂ ਯਾਦ ਕਰਦਾ ਫਿਰ ਆਤਮਿਕ ਜੀਵਨ ਮਿਲਦਾ ਹੈ। ਤੇ ਭੁੱਲਣ ਦੇ ਨਾਲ ਮਹਾਰਾਜ ਜੀ ਇੱਥੇ ਬਚਨ ਕਰਦੇ, ਜੇ ਰੱਬ ਜੀ ਤੋਂ ਭੁੱਲਿਆ ਫਿਰ ਸਾਰੇ ਰੋਗ ਇਸ ਨੂੰ ਘੇਰਾ ਪਾ ਲੈਂਦੇ ਨੇ, ਆ ਕੇ ਚੰਬੜ ਜਾਂਦੇ ਨੇ ਰੋਗ। ਅੱਗੇ ਮਹਾਰਾਜ ਜੀ ਬਚਨ ਕਰਦੇ ਨੇ,
ਵੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ।
ਜੇ ਉਸ ਰਮੇ ਹੋਏ ਰਾਮ ਤੋਂ, ਉਸ ਵਾਹਿਗੁਰੂ ਤੋਂ, ਉਸ ਪਰਮਾਤਮਾ ਤੋਂ, ਉਸ ਅੱਲਾ ਤੋਂ, ਉਸ ਅਕਾਲ ਪੁਰਖ ਤੋਂ ਜੇ ਬੇਮੁਖ ਹੋ ਗਿਆ, ਫਿਰ ਜਨਮਾਂ ਜਨਮਾਂ ਦੇ ਲੰਮੇ ਵਿਛੋੜੇ ਪੈ ਜਾਂਦੇ ਨੇ। ਮਹਾਰਾਜ ਜੀ ਪਵਿੱਤਰ ਬਾਣੀ ਦੇ ਅੰਦਰ ਬਚਨ ਕਰਦੇ ਨੇ, ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ, ਅਨੇਕ ਜੁਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਜਦੋਂ ਬੇਮੁਖ ਹੋਇਆ ਰੱਬ ਜੀ ਤੋਂ, ਰੱਬ ਜੀ ਨੂੰ ਵਿਸਰਿਆ, ਰੱਬ ਜੀ ਵੱਲ ਪਿੱਠ ਕੀਤੀ ਇਸ ਨੇ, ਬਸ ਫਿਰ ਜਨਮਾਂ ਜਨਮਾਂ ਦੇ ਵਿਛੋੜੇ ਇਸ ਨੂੰ ਪੈ ਜਾਂਦੇ ਨੇ। ਗੁਰਦੇਵ ਜੀ ਅੱਗੇ ਬਚਨ ਕਰਦੇ ਨੇ,
ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜਿਹੜੀ ਮਾਇਆ ਦੇ ਕਾਰਨ ਇਸ ਨੇ ਰੱਬ ਜੀ ਨੂੰ ਵਿਸਾਰਿਆ ਸੀ ਔਰ ਉਸ ਮਾਇਕ ਪਦਾਰਥਾਂ ਦੇ ਨਾਲ ਐਸ ਪ੍ਰਸਤੀ ਇਤ ਆਦਿ ਕਰਦਾ ਸੀ, ਜਿਹੜੇ ਮਾਇਕ ਪਦਾਰਥ ਬੜੇ ਤਰੀਕਿਆਂ ਦੇ ਨਾਲ ਪਵਿੱਤਰ ਬਾਣੀ ਦੇ ਮਹਾਨ ਵਿੱਚ ਮਹਾਰਾਜ ਜੀ ਕਹਿੰਦੇ ਨੇ ਕਿ ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ, ਮਨ ਮੇਰੇ ਭੁੱਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ, ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੇ। ਜਿਹੜੇ ਬੜੇ ਤਰੀਕਿਆਂ ਦੇ ਨਾਲ ਮਾਇਕ ਪਦਾਰਥ ਇਤ ਆਦਿ ਇਕੱਠੇ ਕੀਤੇ ਔਰ ਉਹਨਾਂ ਦੇ ਵਿੱਚ ਐਸ ਪ੍ਰਤੀ ਮੌਜਾਂ ਕਰਦਾ ਸੀ, ਇੱਕ ਛਿਣ ਦੇ ਵਿੱਚ ਕੌੜੇ ਹੋ ਗਏ। ਕਿਉਂਕਿ ਸੰਸਾਰ ਦੇ ਵਿੱਚ ਵਿਚਰਦਿਆਂ ਮਾਇਆ ਦੇ ਨਾਲ ਸਰੀਰ ਦਾ ਟ੍ਰੀਟਮੈਂਟ ਇਲਾਜ ਵਧੀਆ ਕਰਾ ਸਕਦਾ ਹੈ, ਪਰ ਖਿਆਲ ਕਰੇ ਉਸ ਮਾਇਆ ਦੇ ਨਾਲ ਤੰਦਰੁਸਤੀ ਨਹੀਂ ਖਰੀਦ ਸਕਦਾ। ਮਾਇਆ ਦੇ ਨਾਲ ਤੂੰ ਬਿਸਤਰ ਵਧੀਆ ਖਰੀਦ ਸਕਦਾ ਹੈ, ਪਰ ਨੀਂਦ ਨਹੀਂ ਖਰੀਦ ਸਕਦਾ। ਨੀਂਦ ਨਹੀਂ ਆਣੀ, ਫਿਰ ਗੋਲੀ ਲੈਣੀ ਪੈਣੀ ਨੀਂਦ ਵਾਸਤੇ। ਤੇ ਉਸ ਦੇ ਵਿੱਚ ਕਹਿਣ ਤੋਂ ਭਾਵ ਜਿਸ ਮਾਇਆ ਕਰਕੇ ਰੱਬ ਜੀ ਨੂੰ ਵਿਸਾਰਿਆ ਸੀ, ਇੱਕ ਖਿਣ ਦੇ ਅੰਦਰ ਕਹਿੰਦੇ ਉਹ ਕੌੜੇ ਹੋ ਜਾਂਦੇ ਨੇ, ਦੁਖਦਾਈ ਹੋ ਜਾਂਦੇ ਨੇ। ਫਿਰ ਅੱਗੇ ਮਹਾਰਾਜ ਜੀ ਕਹਿੰਦੇ ਨੇ,
ਵਿੱਚ ਨਾ ਕੋਈ ਕਰ ਸਕੈ ਕਿਸ ਤੈ ਰੋਵੇ ਰੋਜ। ਵਿੱਚ ਯਾਨੀ ਹੁਣ ਵਿੱਚ ਕੌਣ ਵਿਚੋਲਾ ਬਣੇ, ਹੁਣ ਦੁੱਖ ਕੌਣ ਲਵੇ? ਸੁੱਖ ਤੇ ਹਰ ਕੋਈ ਚਾਹੁੰਦਾ ਮੈਨੂੰ ਮਿਲ ਜਾਵੇ, ਪਰ ਦੁੱਖ ਕੌਣ ਲਵੇ? ਉਸ ਦੁੱਖ ਦੇ ਵਿੱਚ ਕੌਣ ਵਿਚੋਲਾ ਬਣੇ, ਕੌਣ ਕਿਸੇ ਦੇ ਕੋਲ ਕਿਸੇ ਕੋਲ ਰੋ ਤੁਸੀਂ ਆਪਣਾ ਦੁੱਖ। ਮਹਾਰਾਜ ਜੀ ਬਚਨ ਕਰਦੇ ਨੇ, ਜਿਸ ਮਾਨੁਖ ਪੈ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ। ਉਹ ਤੇ ਆਪਣੇ ਦੁੱਖ ਉਸਨੇ ਪਹਿਲਾਂ ਹੀ ਰੋਣ ਲੱਗ ਜਾਣਾ। ਤੇ ਇੱਥੇ ਮਹਾਰਾਜ ਜੀ ਕਹਿੰਦੇ ਫਿਰ ਉਸ ਦੁੱਖ ਦੇ ਵਿੱਚ ਕੌਣ ਵਿਚੋਲਾ ਬਣੇ? ਕਹਿਣ ਤੋਂ ਭਾਵ ਕੋਈ ਨਹੀਂ ਬਣਦਾ। ਸਤਿਗੁਰੂ ਜੀ ਅੱਗੇ ਬਚਨ ਕਰਦੇ ਨੇ,
ਕੀਤਾ ਕਿਛੂ ਨ ਹੋਵਈ ਲਿਖਿਆ ਧੁਰ ਸੰਜੋਗ।
ਹੁਣ ਜਿਹੜੇ ਪਿਛਲੇ ਕੀਤੇ ਹੋਏ ਪੂਰਬਲੇ ਕਰਮਾਂ ਕਰਕੇ ਸਭ ਕੁਝ ਮਿਲਿਆ, ਕਹਿੰਦੇ ਹੁਣ ਕੁਝ ਬਣਦਾ ਨਹੀਂ, ਕਿਉਂਕਿ ਜਿਹੜਾ ਬੀਜ ਪਿੱਛੇ ਬੀਜਿਆ ਸੀ ਉਹ ਬੀਜ ਹੁਣ ਅੰਕਰ ਕੇ ਪੁੱਟ ਕੇ ਸਾਹਮਣੇ ਆਇਆ ਹੈ। ਹੁਣ ਕਹਿੰਦੇ ਕੁਝ ਨਹੀਂ ਬਣਦਾ। ਉਹ ਪਿਛਲੇ ਪਰਮੇਸ਼ਵਰ ਦੀ ਦਰਗਾਹ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਉਹ ਕੀਤੇ ਹੋਏ ਪੂਰਬਲੇ ਕਰਮਾਂ ਕਰਕੇ ਇਸ ਨੂੰ ਸਾਰਾ ਕੁਝ ਮਿਲਿਆ। ਵੱਡ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੇ ਸਭ ਵਿਯੋਗ। ਵੱਡੇ ਭਾਗਾਂ ਕਰਕੇ ਮੇਰੇ ਪਰਮੇਸ਼ਵਰ ਜੀ, ਮੇਰੇ ਵਾਹਿਗੁਰੂ ਜੀ, ਮੇਰੇ ਪਰਮਾਤਮਾ ਜੀ ਮਿਲ ਜਾਣ ਤਾਂ ਫਿਰ ਕਹਿੰਦੇ ਇਹ ਸਾਰੇ ਜਿਹੜੇ ਵਿਯੋਗ ਨੇ, ਇਹ ਜਿਹੜੇ ਵਿਛੋੜੇ ਦੇ ਦੁੱਖ ਨੇ, ਇਹ ਫਿਰ ਮਹਾਰਾਜ ਜੀ ਕਹਿੰਦੇ ਦੂਰ ਹੋ ਜਾਂਦੇ ਨੇ। ਆਖਰੀ ਤੁਕਾਂ ਦੇ ਅੰਦਰ ਮਹਾਰਾਜ ਜੀ ਸਤਿਗੁਰੂ ਜੀ ਬਚਨ ਕਰਦੇ ਨੇ, ਨਾਨਕ ਕੋ ਪ੍ਰਭ ਰਾਖ ਲਏ ਮੇਰੇ ਸਾਹਿਬ ਬੰਦੀ ਮੋਚ। ਪਿਆਰ ਸਹਿਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਦਾਤਾ ਜੀ, ਇਹਨਾਂ ਬੰਧਨਾਂ ਤੋਂ ਛੁਟਕਾਉਣ ਦੇ ਸਮਰੱਥ ਤੁਸੀਂ ਹੋ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਬਾਬਰ ਦੀ ਜੇਲ੍ਹ ਦੇ ਵਿੱਚੋਂ ਲੋਕਾਂ ਨੂੰ ਛੁਡਾ ਦਿੱਤਾ। ਮੀਰੀ ਪੀਰੀ ਦੇ ਮਾਲਕ ਧੰਨ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ, ਤੁਸੀਂ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਉਹਨਾਂ ਰਾਜਿਆਂ ਨੂੰ ਛੁਡਾ ਦਿੱਤਾ ਜਿਨ੍ਹਾਂ ਦਾ ਉੱਥੋਂ ਆਉਣ ਦੀ ਸੰਭਾਵਨਾ ਹੀ ਨਹੀਂ। ਤੁਸੀਂ ਬੰਧਨਾਂ ਤੋਂ ਮੁਕਤ ਕਰਦੇ ਸਮਰੱਥ ਹੋ ਸੱਚੇ ਪਾਤਸ਼ਾਹ ਜੀਓ। ਗੁਰਦੇਵ ਜੀ ਬਚਨ ਕਰਦੇ ਨੇ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਨੇ, ਪਰਮੇਸ਼ਵਰ ਜੀ ਮੈਨੂੰ ਇਸ ਤਰ੍ਹਾਂ ਆਪ ਜੀ ਰਹਿਮਤ ਕਰਕੇ ਰੱਖ ਦਿਓ।
ਕਤਕ ਹੋਵੈ ਸਾਧ ਸੰਗ ਬਿਨਸੇ ਸਭੇ ਸੋਚ।
ਇੱਥੇ ਗੁਰਦੇਵ ਸੱਚੇ ਪਾਤਸ਼ਾਹ ਪਵਿੱਤਰ ਬਚਨ ਕਰਦੇ ਨੇ ਕਿ ਕੱਤਕ ਦੇ ਮਹੀਨੇ ਵਿੱਚ ਕਰਨਾ ਕੀ ਹੈ, ਇਹ ਬਚਨ ਕਰਦੇ ਨੇ ਮਹਾਰਾਜ ਜੀ। ਕਹਿੰਦੇ ਭਾਈ ਕੱਤਕ ਦੇ ਮਹੀਨੇ ਦੇ ਵਿੱਚ ਸਾਧ ਸੰਗਤ ਦੀ ਪ੍ਰਾਪਤੀ ਹੋ ਜਾਵੇ, ਜੇ ਸਤ ਸੰਗਤ ਦੇ ਵਿੱਚ ਉਸ ਪਰਮੇਸ਼ਵਰ ਜੀ ਨੂੰ ਯਾਦ ਕੀਤਾ ਜਾਵੇ, ਉਸ ਪਰਮੇਸ਼ਵਰ ਦੀ ਸਿਫਤਾਂ ਕੀਤੀਆਂ ਜਾਣ, ਉਸ ਨੂੰ ਯਾਦ ਕੀਤਾ ਜਾਵੇ, ਤਾਂ ਪਰ ਇੱਕ ਦਿਨ ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਵਸ ਜਾਵੇਗਾ। ਫੇਰ ਜਿਹੜੀਆਂ ਜਿੰਨੇ ਤੇਰੇ ਸੋਚਾਂ ਨੇ, ਜਿੰਨੇ ਤੇਰੇ ਝੋਰੇ ਨੇ, ਜਿੰਨੀਆਂ ਤੇਰੀ ਚਿੰਤਾਵਾਂ ਨੇ, ਕਿਉਂਕਿ ਮਹਾਰਾਜ ਜੀ ਪਵਿੱਤਰ ਬਾਣੀ ਦੇ ਵਿੱਚ ਬਚਨ ਕਰਦੇ ਨੇ, ਸਤਿਗੁਰ ਆਇਓ ਸਰਨ ਤੁਮਾਰੀ ਮਿਲੈ ਸੁਖ ਨਾਮ ਅਰ ਸੋਭਾ ਚਿੰਤਾ ਲਾਹੇ ਹਮਾਰੀ। ਉਹ ਸਾਰੀਆਂ ਹੀ ਜਿਹੜੀ ਚਿੰਤਾਵਾਂ, ਜਿੰਨੇ ਝੋਰੇ ਨੇ, ਜੇ ਕੱਤਕ ਦੇ ਮਹੀਨੇ ਦੇ ਅੰਦਰ ਸਤਸੰਗ ਦੀ ਪ੍ਰਾਪਤੀ ਹੋ ਗਈ, ਬੈ ਕਹਿੰਦੇ ਉਹ ਸਾਰੀਆਂ ਤੇਰੇ ਝੋਰੇ, ਚਿੰਤਾਵਾਂ ਸਭ ਕੁਝ ਜਿਹੜਾ ਉਹ ਖਤਮ ਹੋ ਜਾਣਗੀਆਂ। ਸੋ ਸੱਚੇ ਪਾਤਸ਼ਾਹ ਪਵਿੱਤਰ ਬਚਨਾਂ ਦੀ ਜੋ ਸੰਖੇਪ ਵਿਚਾਰ ਕਰਦਿਆਂ ਇੱਕ ਨਹੀਂ
ਬੇਅੰਤ ਬੇਅੰਤ ਗਲਤੀਆਂ, ਭੁੱਲਾਂ, ਤਰੁੱਟੀਆਂ, ਗਲਤੀਆਂ ਹੋ ਜਾਂਦੀਆਂ ਨੇ। ਸਾਧ ਸੰਗਤ ਜੀ, ਗੁਰਦੇਵ ਸੱਚੇ ਪਾਤਸ਼ਾਹ ਪਵਿੱਤਰ ਚਰਨਾਂ ਵਿੱਚ ਬੇਨਤੀ ਹੈ, ਦਾਤਾ ਜੀ ਆਪ ਜੀ ਨੇ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਦੇਣੀ। ਆਪ ਸੰਗਤ ਨੇ ਭੁੱਲਾਂ ਨਾ ਚਿਤਾਰਦੇ ਹੋਏ ਕੋਈ ਸ਼ਬਦ ਜਿਹੜਾ ਕਿਤੇ ਗਲਤੀ ਤਰੁੱਟੀ ਹੋਵੇ ਉਸ ਨੂੰ ਸੋਧ ਕੇ ਆਪਣੇ ਜੀਵਨ ਦੇ ਵਿੱਚ ਢਾਲਣ ਦੀ ਖੇਚਲਾ ਕਰਨੀ। ਸਾਧ ਸੰਗਤ ਜੀ, ਆਖਰੀ ਤੁਕਾਂ ਬਚਨ ਮਹਾਰਾਜ ਦੇ ਸਰਵਣ ਕਰੋ ਜੀ।
ਨਾਨਕ ਕੋ ਪ੍ਰਭ ਰਾਖ ਲਏ, ਮੇਰੇ ਸਾਹਿਬ ਬੰਦੀ ਮੋਚ। ਕਤਿਕ ਹੋਵੇ ਸਾਧ ਸੰਗ, ਬਿਨਸੇ ਸਭੇ ਸੋਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।